ਜਿਹੜਾ ਸਿੰਘ ਦੇਗ ਕਰੇ ਉਹ ਪਹਿਲਾਂ ਪੰਜ ਕਕਾਰਾਂ ਦੀ ਰਹਿਤ ਵਾਲਾ ਸਿੱਖ ਹੋਵੇ, ਸਾਬਤ ਸੂਰਤ ਹੋਵੇ, ਕੋਈ ਕੁਰਹਿਤ ਨਾ ਉਸ ਨੇ ਕੀਤੀ ਹੋਈ ਹੋਵੇ, ਬਾਣੀ ਦਾ ਨਿਯਮੀ ਹੋਵੇ, ਇਸ਼ਨਾਨ ਪਹਿਲਾਂ ਕਰ ਲਵੇ, ਇਸ਼ਨਾਨ ਕਰਕੇ ਵਾਹਿਗੁਰੂ ਮੰਤਰ ਬਿਨਾਂ ਹੋਰ ਕੁਝ ਨਾ ਮੂੰਹੋਂ ਉਚਾਰਦਾ ਹੋਵੇ ਅਤੇ ਪੋਚਾ ਦੇਵੇ, ਨਵਾਂ ਘੜਾ ਬਰਤਨ ਲੈ ਕੇ ਭਰ ਕੇ ਲਿਆਵੇ, ਬਰਤਨ ਮਾਂਜ ਕਰਕੇ ਉਸ ਵੇਲੇ ਪੋਚਾ ਦੇ ਕੇ ਉਸ ਥਾਂ ਵਿੱਚ ਬੈਠੇ ਤੇ ਬੈਠ ਕਰਕੇ ਫਿਰ ਇਉਂ ਜਿਸ ਵਕਤ ਅੰਮ੍ਰਿਤ ਚਾਸ ਤਿਆਰ ਹੋ ਜਾਵੇ ਉਸ ਵੇਲੇ ਫਿਰ ਆਟਾ ਭੁੰਨਣ ਵੇਲੇ ਸਿੱਖ ਜਪ ਸਾਹਿਬ ਦਾ ਪਾਠ ਆਰੰਭ ਕਰੇ। ਸ੍ਰੀ ਜਪ ਸਾਹਿਬ ਦਾ ਪਾਠ ਕਰਦਾ ਕਰਦਾ ਆਟਾ ਭੁੰਨੇ, ਕਾਹਲੀ ਨਾ ਕਰੇ, ਕੱਚਾ ਨਾ ਰੱਖੇ, ਐਸੇ ਤਰੀਕੇ ਨਾਲ ਜਪ ਸਾਹਿਬ ਦਾ ਪਾਠ ਕਰੇ, ਆਟਾ ਜਿਹੜਾ ਐਨ ਪੂਰਾ ਭੁੱਜ ਜਾਵੇ। ਜਿਸ ਵੇਲੇ ਭੁੱਜ ਜਾਵੇ ਆਟਾ, ਉਸ ਵੇਲੇ ਉਹਨੂੰ ਗਿਆਨ ਹੋਵੇ ਵੀ ਹੁਣ ਇਹਦੇ ਵਿੱਚ ਅੰਮ੍ਰਿਤ ਚਾਸ ਪਾਉਣ ਦਾ ਸਮਾਂ ਹੈ। ਉਹ ਕਾਲਾ ਹੀ ਨਾ ਕਰ ਦੇਵੇ, ਸਾੜ ਹੀ ਨਾ ਦੇਵੇ, ਕੱਚਾ ਹੀ ਨਾ ਰੱਖੇ, ਭੈ ਦੇ ਸਹਿਤ ਹੋਵੇ ਮਹਾਰਾਜ ਦੇ। ਇਸ ਪ੍ਰਕਾਰ ਫਿਰ ਚਾਸ ਪਾ ਕੇ ਚੰਗਾ ਸੋਹਣਾ ਪ੍ਰਸ਼ਾਦ ਬਣਾਵੇ।